ਜਿਹੜਾ ਦਾਨ ਕੀਤਾ ਆ, ਬਹੁਤ ਹੀ ਸ਼ਲਾਘਾਯੋਗ ਕਦਮ ਆ। ਔਰ ਚਾਹੇ ਸਤਨਾਮ ਸਿੰਘ ਕਲੇਰ ਆ, ਸਾਡੀ ਸਾਰੀ ਟੀਮ ਆ, ਮਾਸਟਰ ਜੀ ਆ, ਇਹ ਹਰ ਵੇਲੇ ਲੋਕਾਂ ਦੇ ਵਿੱਚ ਇਹ ਗੱਲ ਨੂੰ ਲੈ ਕੇ ਜਾਂਦੇ ਨੇ ਕਿ ਧੀਆਂ ਦਾ ਸਾਡੇ ਸਮਾਜ ਲਈ ਪੜ੍ਹੇ ਹੋਣਾ ਬਹੁਤ ਅਤਿ ਲਾਜ਼ਮੀ ਆ ਅਤੇ ਧੀਆਂ ਤਾਂ ਹੀ ਸਾਡੀਆਂ ਸਾਇੰਸ ਗਰੁੱਪ ਦੇ ਵਿੱਚ ਪੜ੍ਹ ਸਕਦੀਆਂ ਜੇਕਰ ਅਸੀਂ ਆਪਣੇ ਦਾਨ ਦੀ ਦਿਸ਼ਾ ਵਿੱਦਿਆ ਵੱਲ ਨੂੰ ਬ- ਕਰਾਂਗੇ ਤਾਂ। ਇਹ ਸਾਰੀਆਂ ਚੀਜ਼ਾਂ ਚੱਲਦੀਆਂ ਅਤੇ ਅਸੀਂ ਵੀ ਬੇਨਤੀ ਇੱਕੋ ਹੀ ਕਰਦੇ ਹਾਂ ਕਿ ਜਿਵੇਂ ਜਿਵੇਂ ਸਾਡੀਆਂ ਧੀਆਂ ਧੀਆਂ ਪੜ੍ਹਨਗੀਆਂ, ਉਹ ਇੱਕ ਪਰਿਵਾਰ ਨਹੀਂ, ਉਹ ਤਿੰਨ ਤਿੰਨ ਪਰਿਵਾਰਾਂ ਨੂੰ ਅੱਗੇ ਪੜ੍ਹਾ ਦੇਣਗੀਆਂ, ਜਿਹਨੂੰ ਲੈ ਕੇ ਲੋਕ ਭਲਾਈ ਮੰਚ ਦਿਨ ਰਾਤ ਇੱਕ ਕੰਮ ਕਰ ਰਿਹਾ ਆ। ਅਤੇ ਆਉਣ ਵਾਲੇ ਸਮੇਂ ਵਿੱਚ ਵੀ ਕੋਸ਼ਿਸ਼ ਕਰਾਂਗੇ ਕਿ ਇਸੇ ਤਰ੍ਹਾਂ ਚਾਹੇ ਲੜਕਿਆਂ ਵਾਲਾ ਸਕੂਲ ਵੱਡਾ ਆ, ਉੱਥੇ ਵੀ ਅਸੀਂ ਸਾਇੰਸ ਗਰੁੱਪ ਚਲਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹਨਾਂ ਦੋਨੇ ਵੱਡੇ ਸਰਕਾਰੀ ਸਕੂਲਾਂ ਵਿੱਚ ਉਹ ਮੱਧ ਵਰਗੀ ਪਰਿਵਾਰ ਪੜ੍ਹਦੇ ਨੇ ਜਿਨ੍ਹਾਂ ਦੇ ਮਾਪੇ ਜਿਹੜੇ ਨੇ ਉਹ ਭਾਵੇਂ ਕਿਸੇ ਕਿਸਾਨੀ ਵਰਗ ਚੋਂ ਨੇ, ਚਾਹੇ ਐਸੀ ਵਿਹੜਿਆਂ ਚੋਂ ਨੇ, ਜਿਹੜੇ ਬ- ਮਾਪੇ ਵੱਡੇ ਸਕੂਲਾਂ ਦੀਆਂ ਫੀਸਾਂ ਨਹੀਂ ਤਾਰ ਸਕਦੇ, ਛੋਟੇ ਦਰਮਿਆਨੇ ਵਰਗ ਦੇ ਪਰਿਵਾਰ, ਚਾਹੇ ਉਹ ਕਿਸੇ ਵੀ ਜਨਰਲ ਵਰਗ ਨਾਲ ਸੰਬੰਧ ਰੱਖਦੇ ਆ, ਉਹ ਉਹਨਾਂ ਦੇ ਬੱਚੇ ਇਹਨਾਂ ਸਕੂਲਾਂ 'ਚ ਪੜ੍ਹਦੇ, ਉਹਨਾਂ ਦੀਆਂ ਬੇਟੀਆਂ ਪੜ੍ਹਦੀਆਂ ਆ। ਇਹ ਅਸੀਂ ਉੱਦਮ ਜਿਹੜਾ ਕਰ ਰਹੇ ਹਾਂ, ਅਸੀਂ ਇਸੇ ਕਰਕੇ ਕਰ ਰਹੇ ਹਾਂ ਕਿ ਸਾਡਾ ਸਮਾਜ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਨਰੋਆ ਹੋਵੇ, ਸਿਹਤ ਪੱਖੋਂ ਨਰੋਆ ਹੋਵੇ, ਸਿੱਖਿਆ ਪੱਖੋਂ ਅੱਵਲ ਹੋਵੇ ਅਤੇ ਅੱਵਲ ਜਿਹੜਾ ਬੱਚਾ ਹੋਊਗਾ ਉਹ ਕਿਤੇ ਨਾ ਕਿਤੇ ਆਪਣਾ ਸਥਾਨ ਬਣਾ।
ਅੱਜ ਲੋਕ ਭਲਾਈ ਮੰਚ ਬਿਲਗਾ ਦੀ ਮੀਟਿੰਗ, ਜਿਹਦੇ ਵਿੱਚ ਮਾਸਟਰ ਜੋਗਿੰਦਰ ਸਿੰਘ ਹੋਰੀ ਵੀ ਪਹੁੰਚੇ। ਮਾਸਟਰ ਜੋਗਿੰਦਰ ਸਿੰਘ ਹੋਰਾਂ ਦੀ ਪ੍ਰੇਰਨਾ ਸਦਕਾ ਮਾਸਟਰ ਗੁਰਦੇਵ ਸਿੰਘ ਜੀ ਦੁਸਾਂਝ ਪਿੰਡ ਪੁਆਦੜਾ ਜੀ ਦੇ ਪਰਿਵਾਰ ਵੱਲੋਂ ਮਾਸਟਰ ਜੋਗਿੰਦਰ ਸਿੰਘ ਜੀ ਦੀ ਪ੍ਰੇਰਨਾ ਸਦਕਾ ਲੋਕ ਭਲਾਈ ਮੰਚ ਨੂੰ ਉਹਨਾਂ ਨੇ ਇੱਕੀ ਹਜ਼ਾਰ ਰੁਪਈਏ ਜਿਹੜੇ ਉਹ ਵਿੱਦਿਆ ਦਾਨ ਵਜੋਂ ਭੇਜੇ ਆ। ਲੋਕ ਭਲਾਈ ਮੰਚ ਮਾਸਟਰ ਜੋਗਿੰਦਰ ਸਿੰਘ ਜੀ ਔਰ ਉਹਨਾਂ ਦੇ ਪਰਿਵਾਰ ਦਾ ਤਹਿ ਦਿਲੋਂ ਧੰਨਵਾਦੀ ਹਾਂ। ਲੋਕ ਭਲਾਈ ਮੰਚ ਜਿਹੜਾ ਇਹ ਲੜਕੀਆਂ ਦੇ ਸੀਨੀਅਰ ਸੈਕੰਡਰੀ ਸਕੂਲੇ ਜਿਹੜਾ ਸਾਇੰਸ ਗਰੁੱਪ ਚੱਲ ਰਿਹਾ, ਕਮਰਸ ਗਰੁੱਪ ਚੱਲ ਰਿਹਾ, ਉਹਦੇ ਲਈ ਤਿੰਨ ਟੀਚਰ ਜਿਹੜੇ ਆ ਉਹ ਸਕੂਲ ਨੂੰ ਦਿੱਤੇ ਆ। ਉਹਦੀ ਤਨਖਾਹ ਲਈ ਪੱਚੀ ਹਜ਼ਾਰ ਰੁਪਈਆ ਜਿਹੜਾ ਉਹ ਦਾਨੀ ਸੱਜਣਾ ਦੇ ਸਹਿਯੋਗ ਨਾਲ ਉਹ ਤਿੰਨਾਂ ਟੀਚਰਾਂ ਨੂੰ ਪੱਚੀ ਹਜ਼ਾਰ ਰੁਪਈਆ ਪਰ ਮੰਥ ਜਿਹੜਾ ਉਹ ਦੇ ਰਿਹਾ। ਤਾਂ ਇਹਦੇ ਲਈ ਜਿੱਥੇ ਅਸੀਂ ਦੁਸਾਂਝ ਪਰਿਵਾਰ ਦੇ ਧੰਨਵਾਦੀ ਹਾਂ, ਉਸੇ ਮਾਸਟਰ ਜੋਗਿੰਦਰ ਸਿੰਘ ਜੀ ਦੇ ਪਰਿਵਾਰ ਦੇ ਵੀ ਦੀ ਧੰਨਵਾਦੀ ਹਾਂ। ਔਰ ਲੋਕ ਭਲਾਈ ਮੰਚ ਵਿੱਚ ਸਾਡੇ ਸਾਥੀ ਵੀ ਜਿਹੜੇ ਆ ਉਹ ਸਮੇਂ-ਸਮੇਂ 'ਤੇ ਸਹਿਯੋਗ ਕਰਦੇ ਰਹਿੰਦੇ ਆ। ਇਸ ਤੋਂ ਪਹਿਲਾਂ ਵੀ ਮਾਸਟਰ ਜੋਗਿੰਦਰ ਸਿੰਘ ਦੀ ਪ੍ਰੇਰਨਾ ਸਦਕਾ ਸਰਦਾਰ ਚੰਦ ਸਿੰਘ ਦੇ ਪਰਿਵਾਰ ਪੱਤੀ ਮਹਿਣਾ ਤੋਂ ਉਹਨਾਂ ਨੇ ਵੀ ਸਾਨੂੰ ਦਾਨ ਵਜੋਂ ਦਾ ਮਾਇਆ ਦਿੱਤੀ। ਸਤਨਾਮ ਸਿੰਘ ਜੀ ਕਲੇਰ, ਗੁਰਨਾਮ ਸਿੰਘ ਜੀ ਜੱਖੂ, ਕਾਮਰੇਡ ਸੰਤੋਖ ਸਿੰਘ ਜੀ, ਸੰਦੀਪ ਸਿੰਘ ਜੀ, ਮੈਨੇਜਰ ਲਸ਼ਕਰ ਚੰਦ ਜੀ, ਬਲਜੀਤ ਸਿੰਘ ਜੀ ਔਜਲਾ, ਬਰਲਾਦ ਚੁੰਬਰ ਜੀ, ਹੋਰ ਇੱਦਾਂ ਬਹੁਤ ਸਾਰੇ ਸਾਥੀ ਜਿਹੜੇ ਆ, ਸਰਦਾਰ ਰਜਿੰਦਰ ਸਿੰਘ ਜੀ ਬਿਲਗਾ, ਇੱਦਾਂ ਜਿਹੜਾ ਉਹ ਦਾਨ ਵਜੋਂ ਜਿਹੜੀ ਮਾਇਆ ਦਿੰਦੇ ਆ, ਉਹ ਟੀਚਰਾਂ ਦੀ ਜਿਹੜੀ ਉਹ ਵਿੱਦਿਆ ਦਾਨ ਵਜੋਂ ਜਿਹੜਾ ਉਹ ਤਨਖਾਹ ਦਿੰਦੇ ਆ। ਤਾਂ ਅਸੀਂ ਹੋਰ ਵੀ ਸੱਜਣਾਂ ਨੂੰ ਇਹ ਅਪੀਲ ਕਰਾਂਗੇ ਕਿ ਬਈ ਦਾਨ ਦੀ ਦਿਸ਼ਾ ਆਪਾਂ ਬਦਲੀਏ। ਜਿੱਥੇ ਅਸੀਂ ਬਹੁਤ ਸਾਰੇ ਵੱਖ-ਵੱਖ ਤਰ੍ਹਾਂ ਦੇ ਲੰਗਰ ਲਾਉਂਦੇ ਹਾਂ, ਉਹ ਅਸੀਂ ਵਿੱਦਿਆ ਦਾਨ ਜਾਂ ਮੈਡੀਕਲ ਸੇਵਾਵਾਂ ਵੱਲ ਧਿਆਨ ਦਈਏ। ਸੋ ਇਸੇ ਦੇ ਨਾਲ ਹੀ ਮੈਂ ਸੁਰਿੰਦਰਪਾਲ ਬਿਲਗਾ ਇਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ BilgaNews Online ਦਾ ਧੰਨਵਾਦ ਕਰਦਾ, ਜਿਹੜੇ ਵੱਖਰੇ ਵੱਖਰੇ ਸਥਾਨਾਂ ਤੋਂ ਬਾਹਰ ਬੈਠੇ ਲੋਕਾਂ ਨੂੰ ਅਤੇ ਆਮ ਲੋਕਾਂ ਨੂੰ ਖਬਰਾਂ ਪਹੁੰਚਾਉਂਦੇ ਨੇ, ਉਹਨਾਂ ਦਾ ਧੰਨਵਾਦ। ਮੇਰੇ ਦੋਸਤ ਸਵਰਗਵਾਸੀ ਗੁਰਦੇਵ ਸਿੰਘ ਦੁਸਾਂਝ, ਲੰਬੇ ਸਮੇਂ ਤੋਂ ਅਸੀਂ ਇਕੱਠੇ ਪੜ੍ਹਦੇ ਰਹੇ। ਉਪਰੰਤ ਉਹਨਾਂ ਨੇ ਬਿਲਗੇ ਦੇ ਵਿੱਚ ਅਧਿਆਪਨ ਖੇਤਰ 'ਚ ਵੀ ਲੰਬਾ ਸਮਾਂ ਕੰਮ ਕੀਤਾ। ਉਹਨਾਂ ਦੇ ਹੋਣਹਾਰ ਤਿੰਨ ਸੁਪੁੱਤਰ ਯੂ ਐਸ ਏ ਵਿੱਚ ਵਧੀਆ ਸੈਟਲ ਨੇ। ਮੇਰੇ ਵੀ ਉਹਨਾਂ ਵਿੱਚੋਂ ਦੋ ਸਟੂਡੈਂਟ ਰਹਿ ਚੁੱਕੇ ਨੇ, ਹਰਨੇਕ ਸਿੰਘ, ਭਵਿੰਦਰ ਸਿੰਘ, ਸੰਤੋਖ ਸਿੰਘ। ਕਦੀ ਕਦੀ ਮੈਨੂੰ ਫੋਨ ਕਰਦੇ ਨੇ। ਜਦੋਂ ਵੀ ਮੈਨੂੰ ਕੋਈ ਮੇਰਾ ਸਟੂਡੈਂਟ ਜਾਂ ਕੋਈ ਮੇਰਾ ਬੋਲਚਾਲ ਵਾਲਾ ਸੱਜਣ ਫੋਨ ਕਰਦਾ, ਮੈਂ ਪਿੰਡ ਵਿੱਚ ਹੋ ਰਿਹਾ ਵਿਕਾਸ ਬਾਰੇ ਉਹਨਾਂ ਨਾਲ ਗੱਲ ਕਰਦਾ। ਮੈਂ ਸਧਾਰਨ ਗੱਲ ਕੀਤੀ ਸਵਰਗਵਾਸੀ ਗੁਰਦੇਵ ਸਿੰਘ ਦੁਸਾਂਝ ਦੇ ਇੱਕ ਪੁੱਤਰ ਹਰਨੇਕ ਸਿੰਘ ਨਾਲ। ਉਹ ਮੈਨੂੰ ਕਹਿੰਦੇ, ਅੰਕਲ ਦੱਸੋ ਕੀ ਸੇਵਾ ਕਰੀਏ? ਮੈਂ ਕਿਹਾ, ਬੇਟਾ ਬਈ ਇੱਦਾਂ ਅਸੀਂ ਇੱਕ ਸਾਡੇ ਬਿਲਗਾ 'ਚ ਲੋਕ ਭਲਾਈ ਮੰਚ ਬੜਾ ਵਧੀਆ ਵਿੱਦਿਅਕ ਖੇਤਰ ਦੇ ਵਿੱਚ ਕੰਮ ਕਰ ਰਿਹਾ, ਜਿੰਨਾ ਤੁਸੀਂ ਉਹਦੇ ਪ੍ਰਤੀ ਸਹਿਯੋਗ ਕਰ ਸਕਦੇ ਹੋ। ਤੁਰੰਤ ਨੈਕਸਟ ਡੇ ਉਹਨਾਂ ਨੇ ਮੈਨੂੰ ਇੱਕੀ ਹਜ਼ਾਰ ਰੁਪਇਆ ਭੇਜਿਆ, ਜਿੱਥੇ ਮੈਂ ਦੁਸਾਂਝ ਪਰਿਵਾਰ ਦਾ, ਉਹਨਾਂ ਤਿੰਨਾਂ ਹੀ ਪੁੱਤਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਪਰੰਤ ਆਪਣੇ ਐਨ ਆਰ I ਵੀਰ ਭੈਣਾਂ, ਉਹਨਾਂ ਨੂੰ ਬੇਨਤੀ ਕਰਦਾ, ਜਦੋਂ ਪਿੰਡ ਦੇ ਵਿੱਚ ਚੰਗੇ ਕੰਮ ਹੋ ਰਹੇ ਹੋਣ ਤਾਂ ਤੁਸੀਂ ਵੀ ਵੱਧ ਚੜ੍ਹ ਕੇ ਹਿੱਸਾ ਪਾਓ, ਤਾਂ ਕਿ ਜਿਤਨੀ ਜਿੰਨਾ ਸਾਡਾ ਪਿੰਡ ਪਛੜਿਆ, ਇਹ ਠੀਕ ਅੱਗੇ ਤੋਂ ਤਰੱਕੀ ਵੱਲ ਨੂੰ ਵਧੇ। ਮੈਂ ਧੰਨਵਾਦ ਕਰਦਾ ਪਰਿਵਾਰ ਦਾ ਦੁਬਾਰਾ ਫੇਰ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸੰਤੋਖ ਸਿੰਘ ਬਿਲਗਾ। ਅੱਜ ਅਸੀਂ ਲੋਕ ਭਲਾਈ ਮੰਚ ਦੀ ਇੱਥੇ ਮੀਟਿੰਗ ਕਰਕੇ ਹਟੇ ਹਾਂ ਅਤੇ ਜਿੱਦਾਂ ਸਾਥੀ ਸੁਰਿੰਦਰ ਜੀ ਨੇ, ਮਾਸਟਰ ਜੋਗਿੰਦਰ ਸਿੰਘ ਜੀ ਹੁਣਾਂ ਨੇ ਦੱਸਿਆ, ਅੱਜ ਸਭ ਤੋਂ ਜਿਹੜੀ ਲੋੜ ਵੱਡੀ ਇੱਕ ਸਿਹਤ ਸਹੂਲਤਾਂ ਅਤੇ ਦੂਜੀ ਵਿੱਦਿਆ। ਸਾਡੇ ਇੱਥੇ ਸਾਇੰਸ ਦਾ ਜਿਹੜਾ ਸਬਜੈਕਟ ਆ, ਉਹ ਬਿਲਗੇ ਲੜਕੀਆਂ ਦੇ ਸਕੂਲੇ ਇੰਨੀ ਬੜੀ ਮਿਹਨਤ ਕਰਕੇ ਲਿਆਂਦਾ, ਪਰ ਟੀਚਰਾਂ ਦੀ ਘਾਟ ਆ। ਪਹਿਲਾਂ ਵੀ ਟੀਚਰ ਜਿਹੜੇ ਆ ਉਹ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਦੇ ਨਾਲ ਉਹ ਪ੍ਰਾਈਵੇਟ ਤੌਰ 'ਤੇ ਰੱਖਿਓ ਆ। ਮੈਂ ਐਨ ਆਰ ਆਈ ਭਰਾਵਾਂ ਦਾ ਬਹੁਤ ਧੰਨਵਾਦ ਕਰਦਾ ਵੀ ਜਿਹੜੇ ਖਾਸ ਤੌਰ 'ਤੇ ਗਰੀਬ ਘਰਾਂ ਦੇ ਬੱਚੇ ਆ, ਜਿਹੜੇ ਉੱਦਾਂ ਸ਼ਾਇਦ ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ 'ਚ ਇਹ ਵਿੱਦਿਆ, ਮਹਿੰਗੀ ਵਿੱਦਿਆ ਨਹੀਂ ਲੈ ਸਕਦੇ, ਉਹ ਉਹਨਾਂ ਦੇ ਸਹਿਯੋਗ ਦੇ ਨਾਲ ਕਾਫੀ ਜਿਹੜੀਆਂ ਬੱਚੀਆਂ ਆ ਉਹਨਾਂ ਦੀ ਜ਼ਿੰਦਗੀ ਅਗਾਂਹ ਵੱਲ ਨੂੰ ਗਈ ਆ ਔਰ ਲੜਕੀਆਂ ਕਾਫੀ ਜਿਹੜਾ ਵਧੀਆ ਨਤੀਜਾ ਕਰ ਰਹੀਆਂ। ਦੂਜੀ ਗੱਲ ਇਹ ਆ, ਪਿੰਡ ਦੇ ਵਿੱਚ ਬਹੁਤ ਐਸੇ ਪਰਿਵਾਰ ਵੀ ਕਈ ਹੈਗੇ ਆ ਜਿਹੜੇ ਬਿਮਾਰੀ ਦੀ ਹਾਲਤ 'ਚ ਆ, ਉਹ ਇਲਾਜ ਨਹੀਂ ਕਰਵਾ ਸਕਦੇ। ਬਸ ਮੈਂ ਬਹੁਤਾ ਜ਼ਿਆਦਾ ਨਹੀਂ ਕਹਿਣਾ, ਮੈਂ ਐਨ ਆਰ ਆਈ ਭਰਾਵਾਂ ਨੂੰ ਬੇਨਤੀ ਕਰਦਾ, ਕਿਉਂਕਿ ਐਨ ਆਰ ਆਈ ਭਰਾਵਾਂ ਦਾ ਪੰਜਾਬ ਦੇ ਅੰਦਰ ਪਹਿਲਾਂ ਦਿੱਲੀ ਲੱਗੇ ਕਿਸਾਨ ਮੋਰਚੇ ਦੇ ਵਿੱਚ ਵੀ ਬਹੁਤ ਵੱਡਾ ਰੋਲ ਰਿਹਾ, ਉਹਨਾਂ ਦੇ ਸਿਰ 'ਤੇ ਹੀ ਇਹ ਮੋਰਚਾ ਲੜਿਆ ਔਰ ਜਿੱਤਿਆ ਗਿਆ। ਅਤੇ ਹੁਣ ਵੀ ਜਿੱਥੇ ਉਹ ਬੜੀ ਮਿਹਨਤ ਨਾਲ ਕਮਾਇਆ ਹੋਇਆ ਪੈਸਾ ਇਹ ਵਿੱਦਿਆ ਲਈ ਦਾਨ ਦਿੰਦੇ ਆ, ਅਤੇ ਨਾਲ ਜਿਹੜਾ ਕੁਛ ਗਰੀਬ ਪਰਿਵਾਰਾਂ ਦੇ ਕੁਛ ਅੱਜ ਅਸੀਂ ਇੱਥੇ ਦੇਖਿਆ ਵੀ ਗੱਲਾਂ ਚੱਲਦੀਆਂ ਸੀ ਵੀ ਬਹੁਤ ਇੱਦਾਂ ਦੇ ਕੁਛ ਬੱਚੇ, ਕੁਛ ਬਜ਼ੁਰਗ ਹੈਗੇ ਜਿਹੜੇ ਇਲਾਜ ਨਹੀਂ ਕਰਵਾ ਸਕਦੇ। ਮੈਂ ਬੇਨਤੀ ਕਰਦਾ ਐਨ ਆਰ ਆਈ ਵੀਰਾਂ ਨੂੰ ਵੀ ਉਹ ਆਪਣੀ ਜਿਹੜੀ ਦਾਨ ਆ, ਦਾਨ ਉਹ ਦਿੰਦੇ ਆ, ਬੜੇ ਬੜੇ ਹੋਸਪਿਟਲਾਂ ਨੂੰ ਵੀ ਦਿੰਦੇ ਆ, ਉਹ ਗੁਰਦੁਆਰਿਆਂ ਨੂੰ ਵੀ ਦਿੰਦੇ ਆ, ਪਰ ਜਿਹੜੀ ਸਹੀ ਦਾਨ ਦੀ ਦਿਸ਼ਾ ਉਹ ਲੋਕਾਂ ਦੇ ਖਾਸ ਤੌਰ 'ਤੇ ਜਿਹੜੀ ਵਿੱਦਿਆ ਨੂੰ ਦਾਨ, ਕਿਉਂਕਿ ਵਿੱਦਿਆ ਹੀ ਇੱਕ ਅਜਿਹਾ ਵਿਸ਼ਾ ਜਿਹਦੇ ਬੱਚੇ ਸਾਡੇ ਪੜ੍ਹ ਕੇ ਅਗਾਂਹ ਵਧੂ ਵਿਚਾਰਾਂ ਨੂੰ ਵੱਲ ਨੂੰ ਵਧਣਗੇ। ਅਤੇ ਮੈਂ ਪਹਿਲਾਂ ਵੀ ਧੰਨਵਾਦ ਵੀ ਕਰਦਾ ਔਰ ਫਿਰ ਦੁਬਾਰਾ ਅਪੀਲ ਕਰਦਾ ਐਨ ਆਰ ਆਈ ਵੀਰਾਂ ਨੂੰ ਵੀ ਉਹ ਖਾਸ ਤੌਰ 'ਤੇ ਵਿੱਦਿਆ ਅਤੇ ਸਿਹਤ ਵੱਲ ਨੂੰ ਧਿਆਨ ਰੱਖ ਕੇ ਆਪਣੀ ਜਿਹੜੀ ਆ ਦਾਨ ਦੀ ਦਿਸ਼ਾ ਉਹਨੂੰ ਬਦਲਣ। ਧੰਨਵਾਦ ਜੀ।
ਅੱਜ ਲੋਕ ਭਲਾਈ ਮੰਚ ਦੀ ਮੀਟਿੰਗ ਹੋਈ, ਜਿਨ੍ਹਾਂ ਵਿੱਚ ਮੇਰੇ ਵੀਰਾਂ ਸਾਥੀ ਸਿੰਦਰਪਾਲ ਜੀ ਨੇ, ਮਾਸਟਰ ਜੋਗਿੰਦਰਪਾਲ ਜੀ ਨੇ, ਸੰਤੋਖ ਸਿੰਘ ਜੀ ਨੇ ਬਹੁਤ ਵਧੀਆ ਵਿਚਾਰ ਰੱਖੇ ਅਤੇ ਮੰਗ ਵੀ ਕੀਤੀ ਕਿ ਅੱਜ ਐਨ ਆਰ ਆਈ ਵੀਰਾਂ ਦੇ ਅੱਗੇ ਸਾਡੀ ਵੀ ਮੰਗ ਹੈ ਕਿ ਬਹੁਤ ਗਰੀਬ ਲੋਕ, ਹਰੇਕ ਵਰਗ ਵਿੱਚ ਗਰੀਬ ਲੋਕ ਹੈਗੇ ਆ। ਅਸੀਂ ਇਹ ਜੋ ਵੀ ਐਜੂਕੇਸ਼ਨ ਦਾ ਪ੍ਰੋਜੈਕਟ ਚਲਾ ਰਹੇ ਹਾਂ, ਇਹ ਉਹਨਾਂ ਗਰੀਬ ਬੱਚਿਆਂ ਲਈ ਆ ਜਿਨ੍ਹਾਂ ਦੇ ਮਾਪੇ ਇਹ ਕੰਮ ਨਹੀਂ ਕਰ ਸਕਦੇ, ਇਸ ਕੰਮ ਕਰਨ ਸਕਣ ਦੇ ਅਸਮਰਥ ਹਨ। ਅਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜੇ ਸਾਡੇ ਕੋਲ ਫੰਡ ਜ਼ਿਆਦਾ ਹੋ ਗਏ ਜਾਂ ਸਫੀਸ਼ੀਐਂਟ ਫੰਡਸ ਹੋ ਗਏ ਤਾਂ ਅਸੀਂ ਇੱਕ ਕਲਾਸ ਵੱਡੇ ਸਕੂਲੇ, ਮੁੰਡਿਆਂ ਦੇ ਸਕੂਲ ਵਿੱਚ ਵੀ ਕਰਨ ਨੂੰ ਤਿਆਰ ਬੈਠੇ ਹਾਂ। ਔਰ ਅਸੀਂ ਸਾਰੇ ਹੀ ਐਨ ਆਰ ਆਈ ਵੀਰਾਂ ਨੂੰ ਅਤੇ ਇੱਥੇ ਦੇ ਲੋਕਾਂ ਨੂੰ ਵੀ ਜਿਹੜੇ ਅਫੋਰਡ ਕਰ ਸਕਦੇ ਆ ਥੋੜ੍ਹਾ ਬਹੁਤਾ ਸਪੇਅਰ ਪੈਸਾ, ਫੰਡ ਇਸ ਪ੍ਰੋਜੈਕਟ ਨੂੰ ਦੇਣ।
ਅਤੇ ਤਾਂ ਕਿ ਅਸੀਂ ਓਨੈਸਟੀ ਨਾਲ ਇਹ ਵਾਅਦਾ ਕਰਦੇ ਹਾਂ ਕਿ ਇੱਥੋਂ ਬਹੁਤ ਵਧੀਆ ਐਜੂਕੇਸ਼ਨ ਬੱਚੇ ਲੈ ਕੇ ਅਗਾਂਹ ਦੇਸ਼ ਦੀ ਤਰੱਕੀ ਵਿੱਚ ਹਿੱਸਾ ਪਾਉਣਗੇ, ਆਪਣੇ ਪਰਿਵਾਰਾਂ ਦਾ ਨਾਂ ਵੀ ਉੱਚਾ ਕਰਨਗੇ। ਜਿਵੇਂ ਹੁਣੇ ਹੁਣੇ ਮਾਸਟਰ ਜੋਗਿੰਦਰ ਸਿੰਘ ਜੀ ਨੇ ਗੁਰਦੇਵ ਸਿੰਘ ਜੀ ਉਹਨਾਂ ਦੀ ਗੱਲ ਕੀਤੀ, ਉਹਨਾਂ ਦੇ ਬੇਟਿਆਂ ਨੇ ਜੋ ਫੰਡ ਦਿੱਤਾ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਬਾਕੀ ਐਨ ਆਰ I ਵੀਰਾਂ ਦਾ ਵੀ ਅਸੀਂ ਧੰਨਵਾਦ ਕਰਾਂਗੇ ਕਰਦੇ ਹਾਂ ਜਿਨ੍ਹਾਂ ਨੇ ਇੱਥੇ ਇਸ ਪ੍ਰੋਜੈਕਟ ਨੂੰ ਸਹਾਇਤਾ ਦਿੱਤੀ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਭਲਾਈ ਮੰਚ ਬਿਲਗਾ ਪਿਛਲੇ ਪੰਜ ਸਾਲ ਦੇ ਸਫ਼ਰ ਦੇ ਵਿੱਚ ਵਿੱਦਿਆ ਦੇ ਖੇਤਰ ਨੂੰ ਲੈ ਕੇ ਲੜਕੀਆਂ ਵਾਲੇ ਵੱਡੇ ਸਕੂਲ ਦੇ ਵਿੱਚ ਬਹੁਤ ਵੱਡਾ ਉਪਰਾਲਾ ਕਰ ਰਿਹਾ ਕਿ ਉੱਥੇ ਸਾਇੰਸ ਗਰੁੱਪ ਦਾ ਮਨਜ਼ੂਰ ਕਰਾਉਣਾ, ਸਾਇੰਸ ਗਰੁੱਪ ਨੂੰ ਕਾਮਯਾਬ ਕਰਨ ਲਈ ਜਿੱਥੇ ਸਰਕਾਰੀ ਟੀਚਰਾਂ ਦੇ ਨਾਲ ਜਿਹੜੇ ਵਿਸ਼ਿਆਂ ਦੇ ਟੀਚਰ ਨਹੀਂ ਸੀਗੇ, ਉਹਨਾਂ ਨੂੰ ਪ੍ਰਾਈਵੇਟ ਤੌਰ 'ਤੇ ਅਸੀਂ ਲੜਕੀਆਂ ਨੂੰ ਉੱਥੇ ਅਪੁਆਇੰਟ ਕੀਤਾ ਅਤੇ ਜਿਹਦਾ ਰਿਜ਼ਲਟ ਚਾਰ ਸਾਲਾਂ ਦੇ ਵਿੱਚ ਨੱਬੇ ਪਰਸੈਂਟ, ਬਾਨਵੇਂ ਪਰਸੈਂਟ, ਪਚਾਸੀ ਪਰਸੈਂਟ ਲੈ ਕੇ ਬੱਚੇ ਪਾਸ ਹੋਏ ਨੇ। ਉਹ ਇਹ ਸਾਡੇ ਲਈ ਖੁਸ਼ੀ ਦੀ ਇੱਕ ਗੱਲ ਆ। ਅਤੇ ਹੁਣ ਦਾ ਜਿਹੜਾ ਪੰਜ ਸਾਲ ਦਾ ਸਫ਼ਰ ਸਾਡਾ ਰਿਹਾ, ਉਹਦੇ ਵਿੱਚ ਜੇਕਰ ਉਹ ਬੱਚੀਆਂ ਨੂੰ ਤਨਖਾਹਾਂ ਸਾਡੇ ਵੀਰਾਂ ਨੇ, ਸਾਡੇ ਐਨ ਆਰ ਆਈ ਨੇ, ਸਾਡੇ ਜਿਹੜੇ ਦਾਨੀ ਸੱਜਣ ਉਹਨਾਂ ਨੇ ਦਿੱਤੀਆਂ ਆ, ਅਤੇ ਉਹਦੇ ਨਾਲ ਇਹ ਕਾਫਲਾ ਅੱਜ ਤੱਕ ਚੱਲਦਾ ਆ ਰਿਹਾ। ਹੁਣ ਵੀ ਜਿਵੇਂ ਮਾਸਟਰ ਜੋਗਿੰਦਰ ਸਿੰਘ ਜੀ ਦੇ ਬਹੁਤ ਜ਼ਿਆਦਾ ਨਜ਼ਦੀਕੀ ਪਰਿਵਾਰ ਦੁਸਾਂਝ ਪਰਿਵਾਰ, ਉਹਨਾਂ ਨੇ ਇਸ ਲੋਕ ਭਲਾਈ ਮੰਚ ਨੂੰ ਇੱਕੀ ਹਜ਼ਾਰ ਰੁਪਏ ਦਾ ਜਿਹੜਾ ਦਾਨ ਕੀਤਾ ਹੈ, ਬਹੁਤ ਹੀ ਸ਼ਲਾਘਾਯੋਗ ਕਦਮ ਆ। ਔਰ ਚਾਹੇ ਸਤਨਾਮ ਸਿੰਘ ਕਲੇਰ ਆ, ਸਾਡੀ ਸਾਰੀ ਟੀਮ ਹੈ, ਮਾਸਟਰ ਜੀ ਆ, ਇਹ ਹਰ ਵੇਲੇ ਲੋਕਾਂ ਦੇ ਵਿੱਚ ਇਹ ਗੱਲ ਨੂੰ ਲੈ ਕੇ ਜਾਂਦੇ ਨੇ ਕਿ ਧੀਆਂ ਦਾ ਸਾਡੇ ਸਮਾਜ ਲਈ ਪੜ੍ਹੇ ਹੋਣਾ ਬਹੁਤ ਅਤਿ ਲਾਜ਼ਮੀ ਆ ਅਤੇ ਧੀਆਂ ਤਾਂ ਹੀ ਸਾਡੀਆਂ ਸਾਇੰਸ ਗਰੁੱਪ ਦੇ ਵਿੱਚ ਪੜ੍ਹ ਸਕਦੀਆਂ ਜੇਕਰ ਅਸੀਂ ਆਪਣੇ ਦਾਨ ਦੀ ਦਿਸ਼ਾ ਵਿੱਦਿਆ ਵੱਲ ਨੂੰ ਬ- ਕਰਾਂਗੇ ਤਾਂ। ਇਹ ਸਾਰੀਆਂ ਚੀਜ਼ਾਂ ਚੱਲਦੀਆਂ ਅਤੇ ਅਸੀਂ ਵੀ ਬੇਨਤੀ ਇੱਕੋ ਹੀ ਕਰਦੇ ਹਾਂ ਕਿ ਜਿਵੇਂ ਜਿਵੇਂ ਸਾਡੀਆਂ ਧੀਆਂ ਧੀਆਂ ਪੜ੍ਹਨਗੀਆਂ, ਉਹ ਇੱਕ ਪਰਿਵਾਰ ਨਹੀਂ, ਉਹ ਤਿੰਨ ਤਿੰਨ ਪਰਿਵਾਰਾਂ ਨੂੰ ਅੱਗੇ ਪੜ੍ਹਾ ਦੇਣਗੀਆਂ, ਜਿਹਨੂੰ ਲੈ ਕੇ ਲੋਕ ਭਲਾਈ ਮੰਚ ਦਿਨ ਰਾਤ ਇੱਕ ਕੰਮ ਕਰ ਰਿਹਾ ਆ। ਅਤੇ ਆਉਣ ਵਾਲੇ ਸਮੇਂ ਵਿੱਚ ਵੀ ਕੋਸ਼ਿਸ਼ ਕਰਾਂਗੇ ਕਿ ਇਸੇ ਤਰ੍ਹਾਂ ਚਾਹੇ ਲੜਕਿਆਂ ਵਾਲਾ ਸਕੂਲ ਵੱਡਾ ਆ, ਉੱਥੇ ਵੀ ਅਸੀਂ ਸਾਇੰਸ ਗਰੁੱਪ ਚਲਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹਨਾਂ ਦੋਨੇ ਵੱਡੇ ਸਰਕਾਰੀ ਸਕੂਲਾਂ ਵਿੱਚ ਉਹ ਮੱਧ ਵਰਗੀ ਪਰਿਵਾਰ ਪੜ੍ਹਦੇ ਨੇ ਜਿਨ੍ਹਾਂ ਦੇ ਮਾਪੇ ਜਿਹੜੇ ਨੇ ਉਹ ਭਾਵੇਂ ਕਿਸੇ ਕਿਸਾਨੀ ਵਰਗ 'ਚੋਂ ਨੇ, ਚਾਹੇ ਐਸੀ ਵਿਹੜਿਆਂ 'ਚੋਂ ਨੇ, ਜਿਹੜੇ ਬ- ਮਾਪੇ ਵੱਡੇ ਸਕੂਲਾਂ ਦੀਆਂ ਫੀਸਾਂ ਨਹੀਂ ਤਾਰ ਸਕਦੇ, ਛੋਟੇ ਦਰਮਿਆਨੇ ਵਰਗ ਦੇ ਪਰਿਵਾਰ, ਚਾਹੇ ਉਹ ਕਿਸੇ ਵੀ ਜਨਰਲ ਵਰਗ ਨਾਲ ਸੰਬੰਧ ਰੱਖਦੇ ਆ, ਉਹ ਉਹਨਾਂ ਦੇ ਬੱਚੇ ਇਹਨਾਂ ਸਕੂਲਾਂ 'ਚ ਪੜ੍ਹਦੇ, ਉਹਨਾਂ ਦੀਆਂ ਬੇਟੀਆਂ ਪੜ੍ਹਦੀਆਂ ਆ। ਇਹ ਅਸੀਂ ਉੱਦਮ ਜਿਹੜਾ ਕਰ ਰਹੇ ਹਾਂ, ਅਸੀਂ ਇਸੇ ਕਰਕੇ ਕਰ ਰਹੇ ਹਾਂ ਕਿ ਸਾਡਾ ਸਮਾਜ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਨਰੋਆ ਹੋਵੇ, ਸਿਹਤ ਪੱਖੋਂ ਨਰੋਆ ਹੋਵੇ, ਸਿੱਖਿਆ ਪੱਖੋਂ ਅੱਵਲ ਹੋਵੇ ਅਤੇ ਅੱਵਲ ਜਿਹੜਾ ਬੱਚਾ ਹੋਊਗਾ ਉਹ ਕਿਤੇ ਨਾ ਕਿਤੇ ਆਪਣਾ ਸਥਾਨ ਬਣਾ ਲਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੀ ਬਿਲਗਾ ਨਿਊਜ਼ ਆਨਲਾਈਨ ਚੈਨਲ। ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।